ਜੈ ਗੁਰਦੇਵ, ਧੰਨ ਗੁਰਦੇਵ। ਅ, ਸਾਰੇ ਦਰਸ਼ਕ ਵੀਰਾਂ ਨੂੰ ਔਰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਡੇ ਚੈਨਲ ਵੱਲੋਂ। ਅ, ਵੀਰੋ, ਅ, ਜਿਵੇਂ ਕਿ ਅ, ਸਾਰੇ ਵੀਰਾਂ ਨੂੰ ਪਤਾ ਹੈ ਕਿ ਦੋ ਹਜ਼ਾਰ ਪੱਚੀ ਗੁਰਪੁਰਬ ਸਤਿਗੁਰੂ ਰਵਿਦਾਸ ਦਾ ਬਹੁਤ ਹੀ ਨਜ਼ਦੀਕ ਹੈ ਔਰ ਜੇ ਗੱਲ ਕਰੀਏ ਹਲਕਾ ਨਕੋਦਰ ਦੀ ਜਾਂ ਸੂਬਾ ਪੰਜਾਬ ਦੀ, ਤੇ ਹਰ ਸਾਲ ਬਹੁਤ ਹੀ ਸ਼ਾਨੋ ਸ਼ੌਕਤ ਔਰ ਧੂਮ-ਧਾਮ ਨਾਲ ਗੁਰੂ ਮਹਾਰਾਜ ਦਾ ਇਹ ਜਿਹੜਾ ਗੁਰਪੁਰਬ ਮਨਾਇਆ ਜਾਂਦਾ ਹੈ।
ਸਤਿ ਸ੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਨਕੋਦਰ ਦੀਆਂ ਸੰਗਤਾਂ ਬੜੇ ਹੀ ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾਉਂਦੀਆਂ ਨੇ ਤੇ ਇੰਨਾ ਉਤਸ਼ਾਹ ਹੁੰਦਾ, ਇਸ ਵਾਰ ਲੱਗਦਾ ਕਿ ਹੋਰ ਵੀ ਜ਼ਿਆਦਾ ਹੋਵੇਗਾ ਨਕੋਦਰ ਦੀਆਂ ਸੰਗਤਾਂ ਦੇ ਵਿੱਚ। ਅਸੀਂ ਉਡੀਕਦੇ ਰਹਿੰਦੇ ਹਾਂ ਵੀ ਸਤਿਗੁਰਾਂ ਦਾ ਜਨਮ ਦਿਨ ਕਦੋਂ ਆਉਂਦਾ ਤੇ ਉਹਨਾਂ ਦੇ ਜਨਮ ਦਿਨ ਤੇ ਪ੍ਰਭਾਤ ਫੇਰੀਆਂ ਵੀ ਨਿਕਲਦੀਆਂ ਨੇ। ਬਹੁਤ ਲੋਕ ਖੁਸ਼ ਹੁੰਦੇ ਨੇ ਸਤਿਗੁਰਾਂ ਦਾ ਜਦੋਂ ਜਨਮ ਦਿਨ ਆਉਂਦਾ ਆ। ਤੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਮੈਂ ਆਪ ਜੀ ਦੇ ਨਾਲ ਇੱਕ ਸ਼ਬਦ ਸਾਂਝਾ ਕਰਨਾ ਚਾਹੁੰਦਾ। ਦੇਵੋ ਅੱਜ ਜੀ ਵਧਾਈ ਘੜੀ ਖੁਸ਼ੀਆਂ ਦੀ ਆਈ, ਰੱਬ ਰਵੀ ਅਵਤਾਰ ਬਣ ਆਇਆ, ਵਿਹੜੇ ਮਾਤਾ ਕਲਸ਼ਾਂ ਦੇ। ਦੇਵੋ ਅੱਜ ਜੀ ਵਧਾਈ ਘੜੀ ਖੁਸ਼ੀਆਂ ਦੀ ਆਈ, ਰੱਬ ਰਵੀ ਅਵਤਾਰ ਬਣ ਆਇਆ, ਵਿਹੜੇ ਮਾਤਾ ਕਲਸ਼ਾਂ ਦੇ, ਵਿਹੜੇ ਮਾਤਾ ਕਲਸ਼ਾਂ ਦੇ। ਚੱਲ ਸੰਗਤਾਂ ਦੀਦਾਰਿਆਂ ਨੂੰ ਆਈਆਂ, ਦੇਣ ਪਿਤਾ ਸੰਤੋਖ ਨੂੰ ਵਧਾਈਆਂ। ਲਿਆਂਦੇ ਮਾਲਣਾ ਨੇ ਹਾਰ ਚਾਵਾਂ ਨਾਲ ਕੇ ਸ਼ਿੰਗਾਰ, ਖੇੜਾ ਨਾਲ ਫੁੱਲਾਂ ਦੇ ਮਹਿਕਾਇਆ। ਵਿਹੜੇ ਮਾਤਾ ਕਲਸ਼ਾਂ ਦੇ, ਵਿਹੜੇ ਮਾਤਾ ਕਲਸ਼ਾਂ ਦੇ। ਦੀਵੇ ਖੁਸ਼ੀਆਂ ਦੇ ਘਰ ਘਰ ਵੱਜਦੇ, ਢੋਲ ਕਾਂਸ਼ੀ ਦੀਆਂ ਗਲੀਆਂ 'ਚ ਵੱਜਦੇ। ਧੂਮਾਂ ਨੱਚ ਨੱਚ ਪਾਈਆਂ ਨਾਲੇ ਘੋੜੀਆਂ ਵੀ ਗਾਈਆਂ, ਲੋਕਾਂ ਰਲ ਮਿਲ ਸ਼ਗਨ ਮਨਾਇਆ। ਵਿਹੜੇ ਮਾਤਾ ਕਲਸ਼ਾਂ ਦੇ, ਵਿਹੜੇ ਮਾਤਾ ਕਲਸ਼ਾਂ ਦੇ। ਮਹਿਮਾ ਪੀਰ ਤੇ ਫਕੀਰ ਉਹਦੀ ਗਾਂਵਦੇ, ਮਾਤ ਲੋਕ ਦੇਵੀ ਦੇਵਤੇ ਧਿਆਵਦੇ।
ਮਹਿਮਾ ਪੀਰ ਤੇ ਫਕੀਰ ਉਹਦੀ ਗਾਂਵਦੇ, ਮਾਤ ਲੋਕ ਦੇਵੀ ਦੇਵਤੇ ਤੇ ਆਮਦੇ। ਹੋ ਗਈ ਸਾਰੇ ਪਾਸ ਆਸ ਪਾਸ ਧੰਨ ਧੰਨ ਰਵਿਦਾਸ। ਹੋ ਗਈ ਸਾਰੇ ਆਸ ਪਾਸ ਧੰਨ ਧੰਨ ਰਵਿਦਾਸ। ਆਣ ਪਰੀਆਂ ਵੀ ਸੀਸ ਝੁਕਾਇਆ, ਵਿਹੜੇ ਮਾਤਾ ਕਲਸ਼ਾਂ ਦੇ, ਵਿਹੜੇ ਮਾਤਾ ਕਲਸ਼ਾਂ ਦੇ। ਸ਼ੌਂਕੀ ਕੌਮ ਦਾ ਨਸੀਬ ਸੁੱਤਾ ਜਾਗਿਆ, ਨੀਚੋਂ ਉੱਚ ਕਰਨੇ ਨੂੰ ਉੱਤੇ ਆ ਗਿਆ। ਉਹਦੀ ਸ਼ਕਤੀ ਮਹਾਨ ਤੋੜੂ ਜ਼ਾਲਮਾਂ ਦੇ ਮਾਣ, ਸਭੇ ਖੁਸ਼ੀਆਂ ਗਰੀਬਾਂ ਲਈ ਲਿਆਇਆ। ਵਿਹੜੇ ਮਾਤਾ ਕਲਸ਼ਾਂ ਦੇ, ਵਿਹੜੇ ਮਾਤਾ ਕਲਸ਼ਾਂ ਦੇ। ਦੇਵੋ ਅੱਜ ਜੀ ਵਧਾਈ, ਘੜੀ ਖੁਸ਼ੀਆਂ ਦੀ ਆਈ, ਰੱਬ ਰਵੀ ਅਵਤਾਰ ਬਣ ਆਇਆ। ਵਿਹੜੇ ਮਾਤਾ ਕਲਸ਼ਾਂ ਦੇ, ਵਿਹੜੇ ਮਾਤਾ ਕਲਸ਼ਾਂ ਦੇ।
ਵਾਹ ਜੀ ਵਾਹ। ਸੋ ਇਹ ਬਹੁਤ ਹੀ ਮਿੱਠੀ ਔਰ ਮਧੁਰ ਆਵਾਜ਼ ਅ, ਸਾਡੇ ਵੱਡੇ ਵੀਰ ਰਾਮ ਹੋਣਾ ਦੀ। ਸੋ ਅ, ਸਤਿਕਾਰਯੋਗ ਅੰਕਲ ਜੀ ਨਾਲ ਨੇ ਕੁਲਵੰਤ ਸਿੰਘ ਵਿਰਦੀ ਜੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਜੈ ਗੁਰਦੇਵ, ਅ, ਸਤਿ ਸ਼੍ਰੀ ਅਕਾਲ ਜੀ।
ਧੰਨ ਗੁਰਦੇਵ, ਜੈ ਗੁਰਦੇਵ, ਸਤਿ ਸ਼੍ਰੀ ਅਕਾਲ ਜੀ।
ਅ, ਕੀ ਇਹ ਕਹਿਣਾ ਤੁਹਾਡਾ, ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਅ, ਸ਼ਹਿਰ ਨਕੋਦਰ ਵਿੱਚ ਰਹਿੰਦੇ ਹੋ ਔਰ ਰਾਮ ਭਾਜੀ ਹੁਣਾਂ ਨਾਲ ਵੀ ਜੁੜੇ ਹੋ। ਇਹਨਾਂ ਦੀ ਵੀ ਲਗਨ ਜੇਕਰ ਗੱਲ ਕਰੀਏ ਤੇ ਧਾਰਮਿਕ ਵਿਸ਼ਿਆਂ ਦੇ ਨਾਲ ਜ਼ਿਆਦਾ ਹੈ ਔਰ ਬਾਣੀ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਨੇ। ਸੋ ਇਹਨਾਂ ਦੀ ਆਵਾਜ਼ ਸਾਰੇ ਨਕੋਦਰ 'ਚ ਸੁਣਨ ਨੂੰ ਮਿਲਦੀ ਹੈ, ਕਿਉਂਕਿ ਬਹੁਤ ਹੀ ਦਿਲ ਤੋਂ ਔਰ ਮਨ ਤੋਂ ਜਿਹੜੇ ਸ਼ਬਦ ਗਾਉਂਦੇ ਨੇ। ਕੀ ਕਹੋਗੇ ਇਹਨਾਂ ਬਾਰੇ?
ਇਹਨਾਂ ਬਾਰੇ ਤਾਂ ਸਮਝੋ ਵੀ ਬਹੁਤ ਵੱਡੇ ਲਫ਼ਜ਼ ਹੈ, ਇਹਨਾਂ ਦੀ ਕੋਈ ਰੀਸ ਨਹੀਂ ਕਰ ਸਕਦਾ। ਮੈਂ ਤਾਂ ਦੋ ਤਿੰਨ ਸਾਲ ਤੋਂ ਇਹਨਾਂ ਦੇ ਕੋਲ ਬਹਿਣਾ ਤੇ ਹਰ ਪਾਸੇ ਗਿਆਨ ਹੀ ਗਿਆਨ ਮਿਲਦਾ।
ਅ, ਗੁਰਪੁਰਬ ਜਿਹੜਾ ਦੋ ਹਜ਼ਾਰ ਪੱਚੀ ਨਜ਼ਦੀਕ ਹੈ ਗੁਰੂ ਮਹਾਰਾਜ ਦਾ, ਸੋ ਹਰ ਸਾਲ ਨਕ- ਸ਼ਹਿਰ ਨਕੋਦਰ ਦੀਆਂ ਸੰਗਤਾਂ ਵਿੱਚ ਖਾਸਾ ਉਤਸ਼ਾਹ ਵੇਖਣ ਨੂੰ ਮਿਲਦਾ ਹੈ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ?
ਅਸੀਂ ਵੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ। ਤੇ ਸਾਡਾ ਇਲਾਕਾ ਜਿਹੜਾ ਉੱਧਰ ਹੈ, ਇਹ ਬਹੁਤ ਹੀ ਉਤਸ਼ਾਹ ਨਾਲ ਮਨਾਉਂਦਾ ਹੈ ਤੇ ਐਤਕੀਂ ਵੀ ਹੋਰ ਉਤਸ਼ਾਹ ਨਾਲ ਮਨਾਇਆ ਜਾਊ।
ਸੋ ਇਹ ਸਨ ਸਾਡੇ ਸਤਿਕਾਰਯੋਗ ਅੰਕਲ ਜੀ ਕੁਲਵੰਤ ਸਿੰਘ ਵੀਰ ਜੀ ਜੀ। ਸੋ ਅ, ਰਾਮਵੀਰ ਸਾਡੇ ਨਾਲ ਜੁੜੇ ਨੇ, ਇਹਨਾਂ ਨਾਲ ਕੁਝ ਹੋਰ ਗੱਲਾਂ ਬਾਤਾਂ ਕਰਾਂਗੇ। ਸੋ ਅ, ਰਾਮਵੀਰ, ਅ, ਜੇਕਰ ਗੱਲ ਕਰੀਏ ਸਮੇਂ-ਸਮੇਂ ਤੇ ਇਸ ਧਰਤੀ ਤੇ ਅ, ਬੜੇ ਵੱਡੇ ਵੱਡੇ ਮਹਾਂਪੁਰਖਾਂ ਨੇ ਜਨਮ ਲਿਆ, ਚਾਹੇ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਕਬੀਰ ਮਹਾਰਾਜ ਦੀ ਗੱਲ ਕਰੀਏ ਜਾਂ ਹੋਰ ਵੀ ਕਾਫੀ ਮਹਾਂਪੁਰਖ ਨੇ। ਸੋ ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ ਤੇ ਜਨਮ ਲਿਆ, ਅਵਤਾਰ ਧਾਰਿਆ। ਸੋ ਇਹ ਕੀ ਮਕਸਦ, ਕੀ ਤੁਹਾਨੂੰ ਕੀ ਮੇਨ ਵਜ੍ਹਾ ਲੱਗਦੀ ਹੈ ਕਿ ਉਹਨਾਂ ਨੂੰ ਅਵਤਾਰ ਲੈਣਾ ਪਿਆ?
ਜਿਸ ਵੇਲੇ ਜੀ ਬਹੁਤ ਜ਼ੁਲਮ ਵੱਧ ਗਿਆ ਸੀਗਾ, ਇਨਸਾਨ ਨੂੰ ਬਾਣੀ ਪੜ੍ਹਨ ਦਾ ਵੀ ਹੱਕ ਨਹੀਂ ਸੀਗਾ। ਜੇ ਕੋਈ ਬਾਣੀ ਪੜ੍ਹਦਾ ਸੀ, ਉਹਦੀ ਜੀਭਾ ਕੱਟ ਦਿੱਤੀ ਜਾਂਦੀ ਸੀ। ਜੇ ਕੋਈ ਸੁਣਦਾ ਸੀ, ਕੰਨਾਂ ਦੇ ਵਿੱਚ ਸਿੱਕਾ ਪਾ ਦਿੱਤਾ ਜਾਂਦਾ ਸੀ। ਯਾਨੀ ਕਿ ਬਹੁਤ ਹੀ ਜ਼ਿਆਦਾ ਤਸੀਹੇ ਦਿੱਤੇ ਜਾਂਦੇ ਸੀ। ਇਨਸਾਨ ਦੀ ਕੋਈ ਕਦਰ ਨਹੀਂ ਸੀ ਕਰਦਾ। ਇਨਸਾਨ ਇਨਸਾਨ ਦੇ ਨਾਲ ਬਹੁਤ ਹੀ ਜ਼ਿਆਦਾ ਵੱਡਾ ਵਿਤਕਰਾ ਕਰਦਾ ਸੀ। ਉਸ ਵੇਲੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਅਵਤਾਰ ਧਾਰ ਕੇ ਧਰਤੀ ਦੇ ਉੱਤੇ ਆਉਣਾ ਪਿਆ ਤੇ ਸਭ ਤੋਂ ਪਹਿਲੇ ਆਏ ਗੁਰੂ, ਸਭ ਤੋਂ ਪਹਿਲੇ ਗੁਰੂ ਆ ਜਿਨ੍ਹਾਂ ਨੇ ਇਹਦਾ ਊਚ ਨੀਚ ਦਾ ਖੰਡਨ ਕੀਤਾ, ਉਹਨਾਂ ਦੇ ਨਾਲ ਟੱਕਰ ਲਈ ਵੀ ਤੁਸੀਂ ਇੱਥੇ ਗਲਤ ਹੋ। ਹਰ ਇਨਸਾਨ ਨੂੰ ਪਰਮਾਤਮਾ ਨੂੰ ਮੰਨਣ ਦਾ ਅਧਿਕਾਰ ਹੈ। ਪਰਮਾਤਮਾ ਤੁਹਾਡਾ ਇਕੱਲਿਆਂ ਦਾ ਨਹੀਂ ਆ, ਪਰਮਾਤਮਾ ਸਾਰਿਆਂ ਦਾ ਹੈ। ਜੋ ਵੀ ਇਨਸਾਨ ਆਇਆ ਹੈ, ਉਹ ਇਨਸਾਨ ਪਰਮਾਤਮਾ ਦੀ ਪੂਜਾ ਕਰ ਸਕਦਾ ਹੈ, ਪਰਮਾਤਮਾ ਦੇ ਭਜਨ ਗਾ ਸਕਦਾ ਹੈ, ਸੁਣ ਸਕਦਾ ਹੈ। ਤੇ ਉਹਨਾਂ ਦੇ ਨਾਲ ਉਹਨਾਂ ਨੇ ਉਹਨਾਂ ਨੂੰ ਸਮਝਾਉਣ ਦੀ ਖਾਤਰ ਜਨਮ ਲਿਆ ਤੇ ਗਰੀਬਾਂ ਦੇ ਵਾਸਤੇ ਉਹ ਰੱਬ ਬਣ ਕੇ ਆਏ। ਤੇ ਗਰੀਬਾਂ ਅੱਜ ਜੋ ਵੀ ਆਪਾਂ ਗੁਰਦੁਆਰਿਆਂ ਦੇ ਵਿੱਚ ਬੈਠੇ ਆ, ਜੋ ਵੀ ਕੁਝ ਕਰ ਰਹੇ ਆ, ਸਭ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਦੇਣ ਹੈ। ਉਹ ਸ੍ਰੀ ਕ੍ਰਾਂਤੀਕਾਰੀ ਗੁਰੂ ਹੋਏ ਨੇ। ਇਹ ਦੋ ਹੀ ਗੁਰੂ ਹੋਏ ਜੀ ਕ੍ਰਾਂਤੀਕਾਰੀ, ਇੱਕ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਇੱਕ ਗੁਰੂ ਗੋਬਿੰਦ ਸਿੰਘ ਜੀ। ਇਹ ਕ੍ਰਾਂਤੀਕਾਰੀ ਗੁਰੂ ਹੋਏ ਨੇ। ਔਰ ਗੁਰੂ ਰਵਿਦਾਸ ਜੀ ਪਹਿਲੇ ਗੁਰੂ ਨੇ ਜਿਨ੍ਹਾਂ ਨੇ ਛੂਆਛਾਤ ਦਾ ਖੰਡਨ ਕੀਤਾ।
ਅਹ ਵੱਡੇ ਵੀਰ, ਤੁਸੀਂ ਬਹੁਤ ਹੀ ਸਟੀਕ ਔਰ ਅਹ, ਵਧੀਆ ਜਾਣਕਾਰੀ ਦਰਸ਼ਕਾਂ ਨੂੰ ਜਿਹੜੀ ਪ੍ਰੋਵਾਈਡ ਕਰਵਾਈ ਦਿੱਤੀ ਗਈ। ਸੋ ਅ, ਕ੍ਰਾਂਤੀਕਾਰੀ ਗੁਰੂ ਸਨ ਸਤਿਗੁਰੂ ਰਵਿਦਾਸ ਮਹਾਰਾਜ। ਔਰ ਜੇਕਰ ਬਾਣੀ ਦੀ ਗੱਲ ਕਰੀਏ, ਪੈਂਤੀ ਅੱਖਰੀ ਬਾਣੀ ਦੀ ਗੱਲ ਕਰੀਏ, ਤਾਂ ਉਹ ਵੀ ਜਿਹੜੀ ਅ, ਗੁਰੂ ਮਹਾਰਾਜ ਹੁਣਾਂ ਵੱਲੋਂ ਹੀ ਉਹ ਲਿਪੀ ਸ਼ੁਰੂ ਕੀਤੀ ਗਈ। ਇਹਦੇ ਵਿੱਚ ਜਿਹੜੀ ਸੱਚਾਈ ਹੈ, ਉਹ ਵੀ ਦਰਸ਼ਕਾਂ ਨੂੰ ਦੱਸੋ।
ਇਹ ਸਤਿਗੁਰਾਂ ਦੀ ਬਾਣੀ ਹੈ, ਉਹ ਬਹੁਤ ਹੁਣ ਨੈੱਟ ਦੇ ਉੱਤੇ ਸਾਰੀਆਂ ਸੰਗਤਾਂ ਦੇਖ ਲੈਂਦੀਆਂ ਆ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹੋ ਪੈਂਤੀ ਅੱਖਰਾਂ ਦੀ ਬਾਣੀ ਜਿਹੜੀ ਹੈ ਉਚਾਰਨ ਕੀਤੀ ਸੀਗੀ ਤੇ ਉਸ ਨੂੰ ਅੱਗੇ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ, ਉਸੇ ਉਹਨਾਂ ਨੇ ਵੀ ਛੂਆਛਾਤ ਦਾ ਖੰਡਨ ਕੀਤਾ। ਗੁਰੂ ਨਾਨਕ ਸਾਹਿਬ ਜੀ ਉਸੇ ਗੱਲ ਨੂੰ ਲੈ ਕੇ ਅੱਗੇ ਤੁਰੇ। ਸਤਿਨਾਮ ਸ਼ਬਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਚਾਰਨ ਕੀਤਾ। ਵਾਹਿਗੁਰੂ ਜਿਹੜਾ ਸ਼ਬਦ ਹੈ, ਉਹ ਗੁਰੂ ਨਾਨਕ ਸਾਹਿਬ ਜੀ ਨੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰਦੇ ਕਰਦੇ ਇੱਥੋਂ ਤੱਕ ਲੋਕ ਪਹੁੰਚ ਗਏ, ਉਹਨਾਂ ਦਾ ਨਾਂ ਲੈ ਲੈ ਕੇ ਪਹੁੰਚ ਗਏ। ਕੁਛ ਵੀਰਾਂ ਨੇ, ਪ੍ਰਚਾਰਕਾਂ ਨੇ ਸਹੀ ਢੰਗ ਦੇ ਨਾਲ ਸ਼ਾਇਦ ਗੁਰੂ ਰਵਿਦਾਸ ਮਹਾਰਾਜ ਦੀ ਉਤਸ਼ਾਹ ਨਹੀਂ ਦਿਖਾਇਆ ਜਿਸ ਤਰ੍ਹਾਂ ਦਿਖਾਉਣਾ ਚਾਹੀਦਾ। ਫਿਰ ਵੀ ਸਾਰੇ ਵੀਰ ਬਹੁਤ ਸੋਹਣਾ ਦੱਸਦੇ ਨੇ, ਜੋ ਵੀ ਕੁਛ ਦੱਸਦੇ ਨੇ। ਹੁਣ ਤਾਂ ਨੈੱਟ ਆਇਆ ਜੀ, ਨੈੱਟ ਦੇ ਉੱਤੇ ਜੋ ਵੀ ਕੁਛ ਤੁਸੀਂ ਦੇਖ ਸਕਦੇ ਆ, ਸਾਰਾ ਕੁਛ ਨੈੱਟ ਦੇ ਉੱਤੇ ਹੈ, ਸੱਚਾਈ ਜੋ ਵੀ ਕੁਛ ਹੈ ਨੈੱਟ ਦਾ।
ਆਪਾਂ ਕਹਿ ਸਕਦੇ ਕਾਫੀ ਜ਼ਿਆਦਾ ਗਿਆਨ ਜਿਹੜਾ ਇੰਟਰਨੈਟ ਦੇ ਥਰੂ ਦਰਸ਼ਕਾਂ ਨੂੰ ਮਿਲ ਜਾਂਦਾ ਹੈ।
ਹਾਂਜੀ ਅ, ਰਾਮਵੀਰ, ਜੇਕਰ ਉਸ ਸਮੇਂ ਦੇ ਵਿੱਚ ਗੁਰੂ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਹੁਣਾਂ ਦੇ ਸੇਵਕਾਂ ਦੀ ਗੱਲ ਕਰੀਏ ਤੇ ਇਤਿਹਾਸ ਦੱਸਦਾ ਕਿ ਉਸ ਸਮੇਂ ਦੇ ਜਿਹੜੇ ਰਾਜੇ ਮਹਾਰਾਜੇ ਵੀ ਸਨ, ਜਿਹੜੇ ਗੁਰੂ ਮਹਾਰਾਜ ਦੇ ਸੇਵਕ ਸਨ, ਇਹਨਾਂ ਬਾਰੇ ਦਰਸ਼ਕ ਵੀਰਾਂ ਨੂੰ ਥੋੜ੍ਹਾ ਚਾਨਣਾ ਪਾ ਦਿਓ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਹਠ ਦੇਸ਼ ਕਹਿ ਸਕਦੇ, ਬਾਹਠ ਦੇਸ਼ਾਂ ਦੇ ਸੇਵਕ, ਜਿਨ੍ਹਾਂ ਦੇ ਵਿੱਚ ਅੜਤਾਲੀ ਰਾਣੀਆਂ ਸੇਵਕ ਸੀ। ਬਹੁਤ ਵੱਡੇ ਵੱਡੇ ਰਾਜਾ ਸਿਕੰਦਰ, ਰਾਜਾ ਪੀਪਾ, ਨਾਗਰਮੱਲ, ਇਸ ਤਰ੍ਹਾਂ ਬਾਹਠ ਰਾਜਿਆਂ ਦੇ ਨਾਂ ਆਉਂਦੇ ਜੀ। ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣਾ ਜੀਵਨ ਕੁੱਲੀ ਦੇ ਵਿੱਚ ਕੱਟਿਆ। ਉਹਨਾਂ ਦੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮਾਇਆ ਤਿਆਗੀ ਹੋਈ ਸੀ। ਉਹਨਾਂ ਨੂੰ ਬਹੁਤ ਜ਼ੋਰ ਲਾਇਆ ਰਾਜਿਆਂ ਨੇ, ਰਾਣੀਆਂ ਨੇ ਕਿ ਸਾਡੇ ਤੋਂ ਮਾਇਆ ਲਓ, ਅਸੀਂ ਇੱਥੇ ਮਹਿਲ ਉਸਾਰਨਾ ਚਾਹੁੰਦੇ। ਉਹਨਾਂ ਨੇ ਕਿਹਾ ਨਹੀਂ, ਮੈਂ ਆਪਣੀ ਕਿਰਤ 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 ਦਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਕਿਰਤ ਦਾ ਕੀਤਾ, ਉਸ ਤੋਂ ਬਾਅਦ ਕਬੀਰ ਸਾਹਿਬ, ਸਾਰਿਆਂ ਨੇ ਕਿਰਤ ਕੀਤੀ ਹੈ। ਕਿਰਤ ਕਰੋ ਵੰਡ ਛਕੋ, ਇਹ ਕਿਰਤ ਦਾ ਹੈ ਸਾਰਾ। ਤੇ ਉਹਨਾਂ ਦੇ ਵਿੱਚ ਜਿਹੜੇ ਉਹ ਇਹ ਰਾਜਾ ਪੀਪਾ ਜੀ, ਉਹਨਾਂ ਦੀ ਰਾਜਾ ਪੀਪਾ ਜੀ ਜਿੱਦਾਂ ਕਿੱਦਾਂ ਸਤਿਗੁਰੂ ਬਣ ਗਏ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਉਹਨਾਂ ਦੀ
ਜ਼ਰੂਰ ਜ਼ਰੂਰ। ਅ, ਦਰਸ਼ਕ ਵੀਰੋ, ਰਾਜਾ ਪੀਪਾ ਜੀ ਦੀ ਇੱਕ ਸਾਖੀ ਬੜੀ ਮਸ਼ਹੂਰ ਹੈ, ਸੋ ਸਾਡੇ ਬਜ਼ੁਰਗਾਂ ਨੇ ਸੁਣੀ, ਕਾਫੀ ਬੱਚਿਆਂ ਨੇ ਵੀ ਸੁਣੀ ਹੋ- ਹੋਵੇਗੀ। ਸੋ ਸਾਡੇ ਅ, ਵੱਡੇ ਵੀਰ ਰਾਮਵੀਰ ਹੋਣਾ ਦੀ ਜ਼ੁਬਾਨੀ ਉਹ ਸਾਖੀ ਆਪਾਂ ਸੁਣਾਂਗੇ। ਅ, ਵੀਰ, ਉਹ ਤੇ ਚਾਨਣਾ ਜ਼ਰੂਰ ਪਾਓ।
ਰਾਜਾ ਪੀਪਾ ਜੀ ਛਤਰੀ ਰਾਜਪੂਤ ਸੀ, ਬਹੁਤ ਵਧੀਆ ਉਹਨਾਂ ਦਾ ਰਾਜ ਚੱਲਦਾ ਸੀ। ਉਹਨਾਂ ਨੂੰ ਇੱਕ ਦਿਨ ਪਰਮਾਰਥ ਦਾ ਸ਼ੌਂਕ ਉੱਠਿਆ। ਉਹਨਾਂ ਨੇ ਕਿਹਾ ਵੀ ਰਾਜ ਪਾਠ ਵਧੀਆ ਚੱਲਦਾ ਹੈ ਤੇ ਮੈਂ ਪਰਮਾਤਮਾ ਦੀ ਭਗਤੀ ਵੀ ਕਰਨਾ ਚਾਹੁੰਦਾ। ਤੇ ਉਹਨਾਂ ਨੇ ਆਪਣੇ ਜਿੰਨੇ ਵਜ਼ੀਰ ਸੀਗੇ, ਅਮੀਰ ਸੀਗੇ, ਸਾਰਿਆਂ ਨੂੰ ਬੁਲਾਇਆ। ਬੁਲਾ ਕੇ ਪੁੱਛਿਆ ਵੀ ਮੈਨੂੰ ਕੋਈ ਕਾਮਲ ਮੁਰਸ਼ਿਦ ਦੱਸੋ ਜਿਹਨਾਂ ਨੂੰ ਮੈਂ ਆਪਣਾ ਗੁਰੂ ਬਣਾਵਾਂ ਤੇ ਮੈਂ ਭਗਤੀ ਕਰਨੀ ਚਾਹੁੰਦਾ, ਉਹ ਸਤਿਗੁਰੂ ਨਾਲ ਮੇਲ ਕਰਨਾ ਚਾਹੁੰਦਾ, ਉਹਨਾਂ ਦੇ ਬਾਰੇ ਮੈਂ ਬਹੁਤ ਸੁਣਿਆ ਹੈ ਤੇ ਮੈਂ ਇਸ ਤੋਂ ਵਾਂਝਾ ਆ ਵੀ ਮੈਂ ਉਹਨਾਂ ਦੀ ਭਗਤੀ ਦੇ ਵਿੱਚ ਲੀਨ ਹੋਣਾ ਚਾਹੁੰਦਾ। ਤੇ ਉਸ ਵੇਲੇ ਵੀ ਵਜ਼ੀਰਾਂ ਨੇ ਕਿਹਾ ਵੀ ਇਸ ਵੇਲੇ ਪਹੁੰਚੇ ਹੋਏ ਜਿਹੜੇ ਸਤਿਗੁਰੂ ਨੇ ਉਹ ਕਾਂਸ਼ੀ ਦੇ ਵਿੱਚ ਸੀਰ ਗੋਵਰਧਨਪੁਰ ਕਰਦੇ ਤਾਂ ਜੁੱਤੀਆਂ ਗੰਢਣ ਦਾ ਕੰਮ ਹੈ, ਲੇਕਿਨ ਉਹ ਸੰਗਤ ਜਿਹੜੀ ਵੀ ਜਾਂਦੀ ਆ ਉਹਨੂੰ ਪ੍ਰਮਾਤਮਾ ਦੇ ਨਾਲ ਗੰਢ ਦਿੰਦੇ ਆ। ਤੁਸੀਂ ਉਹਨਾਂ ਦੇ ਕੋਲ ਜਾਓ ਤੇ ਜਾ ਕੇ ਉਹਨਾਂ ਨੂੰ ਗੁਰੂ ਬਣਾਓ। ਤੇ ਹੁਣ ਰਾਜਾ ਸੋਚਦਾ ਵੀ ਮੈਂ ਖੱਤਰੀ ਰਾਜਪੂਤ, ਅਗਰ ਜੇ ਮੈਂ ਜਾਵਾਂਗਾ ਲੋਕ ਮੈਨੂੰ ਦੇਖਣਗੇ, ਲੋਕ ਮੇਰਾ ਵਿਰੋਧ ਕਰਨਗੇ ਵੀ ਇੱਕ ਚਮਾਰ ਦੇ ਘਰ ਜਾਂਦਾ ਹੈ ਖੱਤਰੀ ਰਾਜਪੂਤ। ਤੇ ਉੱਥੇ ਇੱਕ ਇੱਕ ਮੇਲਾ ਲੱਗਾ, ਉਹ ਲੋਕੀ ਸਾਰੇ ਗੰਗਾ ਦੇ ਉੱਤੇ ਨਹਾਉਣ ਵਾਸਤੇ ਚਲੇ ਗਏ।
ਤੇ ਰਾਜਾ ਚੁੱਪ ਕੇ ਚਪੀਤੇ, ਮੈਂ ਸ਼ਾਰਟਕਟ ਸੁਣਾ ਰਿਹਾ, ਵੈਸੇ ਬਹੁਤ ਸੋਹਣੇ ਸੋਹਣੇ ਇਹ ਕਥਾਵਾਚਕਾਂ ਨੇ ਸਾਖੀਆਂ ਸੁਣਾਈਆਂ ਆ, ਤੇ ਉਹਨੂੰ ਮੈਂ ਸ਼ਾਰਟਕਟ ਸੁਣਾ ਰਿਹਾ। ਉਹ ਫਿਰ ਉਹ ਸਾਰੇ ਜਦੋਂ ਨ- ਉੱਥੇ ਗੰਗਾ ਤੇ ਚਲ ਗਏ ਤੇ ਰਾਜਾ ਜੀ ਗੁਰੂ ਰਵਿਦਾਸ ਮਹਾਰਾਜ ਕੋਲ ਗਏ। ਜਾ ਕੇ ਕਹਿੰਦੇ, ਗੁਰੂ ਜੀ, ਮੈਂ ਆਪ ਜੀ ਸ਼ਰਨ ਆਇਆ ਤੇ ਮੈਨੂੰ ਸਤਿਗੁਰਾਂ ਦੇ ਦਰਸ਼ਨ ਕਰਾਓ, ਮੈਂ ਭਗਤੀ ਕਰਨੀ ਚਾਹੁੰਦਾ। ਤੇ ਗੁਰੂ ਰਵਿਦਾਸ ਜੀ ਖੁਸ਼ ਹੋ ਗਏ ਕਿ ਇੱਕ ਅੱਜ ਛਤਰੀ ਰਾਜਪੂਤ ਰਾਜਾ ਇੱਥੇ ਆਇਆ। ਉਹ ਇੰਨੇ ਮਿਹਰਬਾਨ ਹੋ ਗਏ, ਉਹਨਾਂ ਨੇ ਕੁੰਨ ਦੇ ਵਿੱਚੋਂ ਨਾ ਉਹਨਾਂ ਨੂੰ ਅੰਮ੍ਰਿਤ ਪਿਲਾ ਤਾ। ਹੁਣ ਰਾਜੇ ਨੇ ਜਦੋਂ ਬੁੱਕ ਦੇ ਵਿੱਚ ਲਿਆ, ਬੁੱਕ ਦੇ ਵਿੱਚ ਲੈ ਕੇ ਉਹਦੇ ਦਿਲ ਦੇ ਵਿੱਚ ਘ੍ਰਿਣਾ ਆ ਗਈ। ਉਹਨੇ ਉਹ ਅੰਮ੍ਰਿਤ ਆਪਣੇ ਮੂੰਹ ਨੂੰ ਨਹੀਂ ਲਾਇਆ ਤੇ ਆਪਣੇ ਇਸ ਤਰ੍ਹਾਂ ਬੁੱਕ ਕਰਕੇ ਤੇ ਆਪਣੇ ਇਹ ਕੱਫਾਂ ਦੇ ਵਿੱਚ ਨਾ ਇਹ ਡੋਲ੍ਹ ਲਿਆ ਤੇ ਉੱਥੋਂ ਚਲੇ ਗਿਆ। ਜਾ ਕੇ ਕਹਿੰਦਾ, ਓਹੋ, ਅੱਜ ਤਾਂ ਰਵਿਦਾਸ ਨੇ ਮੈਨੂੰ ਚਮੜੇ ਦਾ ਪਾਣੀ ਪਿਲਾ ਦੇਣਾ ਸੀਗਾ। ਤੇ ਉਹ ਜੀ ਫਟਾਫਟ ਜਾ ਕੇ ਉਹਨੇ ਆਪਣੇ ਵਸਤਰ ਲਾਹੇ, ਧੋਬੀ ਨੂੰ ਬੁਲਾਇਆ, ਕਹਿੰਦਾ ਵੀ ਜਾੜੇ ਸਾਫ਼ ਕਰਕੇ ਨਾ ਦਾਗ ਲੈ ਕੇ ਆ, ਚੰਗੀ ਤਰ੍ਹਾਂ ਸਾਫ਼ ਕਰਨੇ ਆ, ਚਮੜੇ ਦੇ ਦਾਗ। ਹੁਣ ਧੋਬੀ ਜਾ ਕੇ ਜਦੋਂ ਚਮੜੇ ਦੇ ਦਾਗ ਸਾਫ਼ ਕਰਦਾ, ਉਹਦੇ ਕੋਲ ਲਿੱਥਦੇ ਨਹੀਂ। ਉਹਦੀ ਨਾਬਾਲਿਗ ਲੜਕੀ ਖੜੀ ਹੁੰਦੀ ਆ, ਉਹਨੂੰ ਕਹਿੰਦਾ ਵੀ, ਧੋਬੀ ਕਹਿੰਦਾ ਵੀ ਇਹਨੂੰ ਨਾ ਹੌਲੀ ਹੌਲੀ ਦੰਦਾਂ ਦੇ ਨਾਲ ਚੂਸ। ਤੇ ਉਹ ਧੋਬੀ ਦੀ ਲੜਕੀ ਜਿਹੜੀ ਆ, ਉਹ ਚੂਸਣ ਲੱਗ ਪੈਂਦੀ। ਜਦੋਂ ਚੂਸਦੀ ਹੈ, ਉਹ ਅੰਦਰ ਲੰਘਾਉਣ ਲੱਗ ਪੈਂਦੀ ਆ। ਉਹ ਜਿੱਦਾਂ ਜਿੱਦਾਂ ਅੰਦਰ ਲੰਘਾਉਂਦੀ ਆ, ਉੱਦਾਂ ਉੱਦਾਂ ਉਹਨੂੰ ਚਾਨਣਾ ਹੋਣਾ ਸ਼ੁਰੂ ਹੋ ਜਾਂਦਾ, ਉਹਦੇ ਅੰਦਰ ਦੇ ਕਪਾਟ ਖੁੱਲ ਜਾਂਦੇ ਆ, ਸਤਿਗੁਰਾਂ ਦੇ ਨਾਲ ਉਹਦੀ ਲਿਵ ਲੱਗ ਜਾਂਦੀ ਹੈ।
ਗਿਆਨ ਵੱਧ ਜਾਂਦਾ।
ਤੇ ਉਹ ਲੋਕ ਪਰਲੋਕ ਦੀਆਂ ਸਾਰੀਆਂ ਗੱਲਾਂ ਕਰਨ ਲੱਗ ਪੈਂਦੀ ਆ। ਹੁਣ ਲੋਕਾਂ ਨੂੰ ਜਦੋਂ ਪਤਾ ਲੱਗਦਾ, ਲੋਕੀ ਉਹਦੇ ਕੋਲ ਆਉਂਦੇ ਆ, ਉੱਥੇ ਸਤਸੰਗ ਹੋਣ ਲੱਗ ਪੈਂਦਾ ਜੀ। ਬਹੁਤ ਵੱਡਾ ਸਤਸੰਗ ਧੋਬੀ ਦੀ ਲੜਕੀ ਕਰਨ ਲੱਗ ਪੈਂਦੀ ਆ। ਤੇ ਉਹ ਜਦੋਂ ਰਾਜੇ ਨੂੰ ਪਤਾ ਲੱਗਾ, ਉਹ ਰਾਜੇ ਦੇ ਤੇ ਦਿਲ ਦੇ ਵਿੱਚ ਪਹਿਲਾਂ ਵਿਜੋਗ ਸੀਗਾ ਵੀ ਮੈਂ ਗੁਰਾਂ ਨੂੰ ਪਾਉਣਾ ਆ, ਭਗਤੀ ਕਰਨੀ ਆ। ਤੇ ਉਹ ਰਾਜੇ ਉਹ ਕਹਿੰਦਾ, ਚਲੋ ਧੋਬੀ ਦੀ ਲੜਕੀ ਦੇ ਕੋਲ ਚੱਲਦੇ ਆ, ਉਹਨੂੰ ਪੁੱਛਦੇ ਆ। ਜਦੋਂ ਗਏ, ਉੱਥੇ ਸਤਸੰਗ ਹੋ ਰਿਹਾ ਸੀਗਾ, ਬਹੁਤ ਲੋਕ ਬੈਠੇ ਸੀਗੇ ਉੱਥੇ। ਤੇ ਜਦੋਂ ਰਾਜਾ ਜੀ ਗਏ, ਰਾਜਾ ਪੀਪਾ ਜੀ, ਤੇ ਧੋਬੀ ਦੀ ਲੜਕੀ ਖੜੀ ਹੋ ਗਈ ਉੱਠ ਕੇ। ਤੇ ਉਹ ਰਾਜਾ ਕਹਿੰਦਾ ਵੀ ਬੇਟੇ, ਮੈਂ ਤੇਰੇ ਕੋਲ ਕੁਛ ਲੈਣ ਵਾਸਤੇ ਆਇਆ, ਵੀ ਤੂੰ ਖੜੀ ਕਿਉਂ ਹੋ ਗਈ ਆ, ਵੀ ਮੈਂ ਰਾਜਾ ਬਣ ਕੇ ਨਹੀਂ ਆਇਆ। ਉਹ ਕਹਿੰਦੀ, ਮੈਂ ਰਾਜੇ ਕਰਕੇ ਨਹੀਂ ਖੜੀ ਹੋਈ ਆ, ਮੈਨੂੰ ਤਾਂ ਜੋ ਕੁਛ ਵੀ ਮਿਲਿਆ ਉਹ ਤੁਹਾਡੇ ਤੋਂ ਮਿਲਿਆ। ਉਹ ਕਹਿੰਦਾ, ਉਹ ਕਿਸ ਤਰ੍ਹਾਂ? ਕਹਿੰਦੀ, ਜਿਹੜੇ ਤੁਸੀਂ ਬਿਸਤਰ ਭੇਜੇ ਸੀਗੇ, ਉਹ ਜਿਹੜਾ ਦਾਗ ਸੀਗਾ ਉਹ ਮੈਂ ਚੂਸਿਆ, ਜਦੋਂ ਅੰਦਰ ਚਲੇ ਗਿਆ ਤੇ ਮੈਨੂੰ ਗਿਆਨ ਹੋ ਗਿਆ।
ਤੁਹਾਡੇ ਬਸਤਰਾਂ ਦੇ ਵਿੱਚ। ਉਹਨੇ ਫਿਰ ਉੱਥੇ ਦੱਸਿਆ ਵੀ ਉਹ ਤਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ ਮੈਨੂੰ ਅੰਮ੍ਰਿਤ ਭੇਜਿਆ ਸੀਗਾ, ਮੈਂ ਅੰਮ੍ਰਿਤ ਦਾ ਨਿਰਾਦਰ ਕੀਤਾ। ਉਹ ਫਿਰ ਆਪਣੇ ਆਪ ਨੂੰ ਕੋਸਦਾ, ਉਹ ਕਹਿੰਦਾ ਆਪਣੇ ਆਪ ਨੂੰ ਬਹੁਤ ਭੈੜੇ ਲਫ਼ਜ਼ਾਂ ਦੇ ਨਾਲ ਬੋਲਦਾ, ਕਹਿੰਦਾ ਵੀ ਲੱਖ ਲਾਹਨਤ ਆ ਜਿਹੜਾ ਮੇਰੇ ਦਿਲ ਦੇ ਵਿੱਚ ਘ੍ਰਿਣਾ ਆ ਗਈ ਤੇ ਮੈਂ ਉਹਦਾ ਫਾਇਦਾ ਨਹੀਂ ਲੈ ਸਕਿਆ। ਤੇ ਉਹ ਹੁਣ ਫਿਰ ਕੋਈ ਲੋਕ ਲਾਜ ਨਹੀਂ ਦੇਖਦਾ, ਕੋਈ ਸ਼ਰਮ ਨਹੀਂ ਦੇਖਦਾ, ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੋਲ ਜਾਂਦਾ, ਜਾ ਕੇ ਕਹਿੰਦਾ ਮਹਾਰਾਜ ਮੇਰੇ ਕੋਲ ਭੁੱਲ ਹੋ ਗਈ, ਮੈਨੂੰ ਉਹੀ ਅੰਮ੍ਰਿਤ ਫਿਰ ਪਿਲਾਓ। ਉਹ ਕਹਿੰਦੇ ਨਹੀਂ। ਉਹ ਰਾਜਾ ਜੀ ਉਸ ਟਾਈਮ ਮੈਂ ਰੋਜ਼ ਪੀਂਦਾ, ਉਸ ਟਾਈਮ ਮੇਰੇ ਦਿਲ ਦੇ ਵਿੱਚ ਆਇਆ ਵੀ ਅੱਜ ਰਾਜਾ ਮੇਰੇ ਕੋਲ ਆਇਆ, ਅੱਜ ਰਾਜੇ ਨੂੰ ਅੰਮ੍ਰਿਤ ਪਿਲਾ ਦਿੰਦੇ ਆ, ਹੁਣ ਉਹ ਤੇਰੀ ਕਿਸਮਤ ਦੇ ਵਿੱਚ ਨਹੀਂ। ਰਾਜਾ ਕਹਿੰਦਾ ਨਹੀਂ, ਮੈਂ ਤੁਹਾਨੂੰ ਗੁਰੂ ਮੰਨ ਲਿਆ, ਤੁਸੀਂ ਮੈਂ ਤੁਹਾਡਾ ਦਰ ਨਹੀਂ ਛੱਡਣਾ। ਫਿਰ ਰਵਿਦਾਸ ਮਹਾਰਾਜ ਨੇ ਕਿਹਾ ਵੀ ਹੁਣ ਤੈਨੂੰ ਅੰਮ੍ਰਿਤ ਨਹੀਂ ਮਿਲਣਾ, ਹੁਣ ਤੈਨੂੰ ਮੈਂ ਸ਼ਬਦ ਦਿੰਦਾ, ਬਾਣੀ ਪੜ੍ਹ, ਸਿਮਰਨ ਕਰ, ਫਿਰ ਤੈਨੂੰ ਅੰਦਰੋਂ ਪ੍ਰਗਟ ਹੋਏਗਾ ਅੰਮ੍ਰਿਤ। ਜਦੋਂ ਰਾਜਾ ਪੀਪਾ ਜੀ ਨੇ ਉਹਨਾਂ ਕੋਲ ਸ਼ਬਦ ਲਿਆ, ਸੋਹਿੰਗ ਸ਼ਬਦ, ਸਤਨਾਮ ਸ਼ਬਦ, ਜਦੋਂ ਉਹਨਾਂ ਨੇ ਮ- ਮੰਤਰ ਦਿੱਤਾ, ਉਹਨਾਂ ਨੇ ਇੰਨੀ ਭਗਤੀ ਕੀਤੀ, ਇੰਨੀ ਭਗਤੀ ਕੀਤੀ ਰਾਜਾ ਪੀਪਾ ਜੀ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਜਾ ਪੀਪਾ ਜੀ ਨੂੰ ਸਥਾਨ ਮਿਲ ਗਿਆ। ਰਾਜਾ ਪੀਪਾ ਤੋਂ ਸਤਿਗੁਰੂ ਪੀਪਾ ਜੀ ਬਣ ਗਏ।
ਵਾਹਿਗੁਰੂ ਵਾਹਿਗੁਰੂ।
ਰਾਜਾ ਪੀਪਾ ਜੀ ਉਹ ਪੰਦਰਾਂ ਦੇ ਵਿੱਚ ਸਤਿਗੁਰਾਂ ਦੇ ਵਿੱਚ ਰਾਜਾ ਪੀਪਾ ਜੀ ਦੀ ਵੀ ਬਾਣੀ ਹੈ। ਰਾਜਾ ਪੀਪਾ ਜੀ ਗੁਰੂ ਰਵਿਦਾਸ ਜੀ ਦੇ ਸ਼ਿਸ਼ ਨੇ, ਉਹਨਾਂ ਨੂੰ ਸਥਾਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲ ਗਿਆ।
ਮਤਲਬ ਕਹਿਣ ਤੋਂ ਭਾਵ ਕਿ ਰਾਜਾ ਪੀਪਾ ਜੀ ਹੋਣਾ ਦਾ ਵੀ ਅਹ, ਗੁਰੂ ਮਹਾਰਾਜ ਦੇ ਸੇਵਕਾਂ ਵਿੱਚ ਵੱਡਾ ਨਾਮ ਹੈ।
ਬਹੁਤ ਵੱਡਾ ਨਾਂ ਜੀ, ਸਭ ਤੋਂ ਵੱਡਾ ਨਾਂ ਮੇਰੇ ਹਿਸਾਬ ਦੇ ਨਾਲ ਤਾਂ ਸਭ ਤੋਂ ਵੱਡਾ ਨਾਂ ਪੀਪਾ ਜੀ ਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਨਾਂ ਦਰਜ ਹੋ ਗਿਆ, ਰਾਜਾ ਪੀਪਾ ਜੀ ਦਾ। ਤੁਸੀਂ ਤੁਸੀਂ ਦੇਖ ਲਈਓ ਪੰਦਰਾਂ ਦੇ ਵਿੱਚ ਗੁਰੂਆਂ ਦੇ ਵਿੱਚ, ਸਤਿਗੁਰਾਂ ਦੇ ਵਿੱਚ ਨਾਮਦੇਵ, ਕਬੀਰ, ਤਰਲੋਚਨ, ਸਦਨਾ, ਪੀਪਾ ਜੀ ਦਾ ਵੀ ਨਾਂ ਆਏਗਾ ਇਹਨਾਂ ਦੇ ਵਿੱਚ ਪੰਦਰਾਂ ਦੇ ਵਿੱਚ। ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗਸਈਆਂ ਮੇਰਾ, ਗਸਈਆਂ ਮੇਰਾ, ਗਰੀਬ ਨਿਵਾਜ ਗਸਈਆਂ ਮੇਰਾ, ਗਸਈਆਂ ਮੇਰਾ, ਮਾਥੇ ਮਾਥੇ ਛਤਰ ਧਰੇ, ਮਾਥੇ ਛਤਰ ਧਰੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਜਾਂ ਕੀ ਜੋਤ ਜਗਤ ਕੋ ਲਾਗੇ, ਜਗਤ ਕੋ ਲਾਗੇ, ਤਾਂ ਪਰ ਤਾਂ ਪਰ ਤੂੰ ਹੀ ਟਰੇ। ਐਸੀ ਲਾਲ ਤੁਝ ਬਿਨ ਕੌਣ ਕਰੇ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਰੇ ਮੇਰਾ ਗੋਬਿੰਦ, ਕਾਹੂ ਕਾਹੂ ਤੇ ਨਾ ਡਰੇ। ਐਸੀ ਲਾਲ ਤੁਝ ਬਿਨ ਕੌਣ ਕਰੇ। ਨਾਮਦੇਵ ਕਬੀਰ ਤਰਲੋਚਨ, ਕਬੀਰ ਤਰਲੋਚਨ, ਸਦਨਾ ਸਦਨਾ ਸੈਨ ਤਰੇ, ਸਦਨਾ ਸੈਨ ਤਰੇ। ਐਸੀ ਲਾਲ ਤੁਝ ਬਿਨ ਕੌਣ ਕਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਸੁਨੋ ਰੇ ਸੰਤੋ, ਹਰ ਜੀਉ ਹਰ ਜੀਉ ਤਿਸ ਬੇਸਰੇ, ਤੁਧ ਬਿਨ ਕੌਣ ਕਰੇ। ਐਸੀ ਲਾਲ ਤੁਧ ਬਿਨ ਕੌਣ ਕਰੇ।
ਸੋ ਅੱਜ ਦੀ ਇਹ ਜਿਹੜੀ ਇਹ ਸਤਸੰਗ ਆਪਾਂ ਕਹਿ ਸਕਦੇ ਹਾਂ ਉਸ ਗੁਰੂ ਮਹਾਰਾਜ ਦੇ ਨਾਂ ਦਾ। ਸੋ ਸਾਡੇ ਦਰਮਿਆਨ
ਕੇਡੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸੰਗਤਾਂ ਦੇ ਰੂਬਰੂ ਕੀਤਾ।
ਧੰਨਵਾਦ ਜੀ, ਧੰਨਵਾਦ। ਅਹ ਸੋ ਵੱਡੇ ਅਹ ਵੀਰ ਰਾਮ ਹੁਣਾਂ ਤੋਂ ਆਪਾਂ ਆਖਿਰ 'ਚ ਮੈਸੇਜ ਲਵਾਂਗੇ। ਅਹ ਰਾਮ ਵੀਰ, ਅਹ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਔਰ ਸਾਡੇ ਚੈਨਲ ਦੇ ਨਾਲ ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਤੁਹਾਨੂੰ ਵੇਖ ਰਹੀਆਂ, ਸੋ ਮੈਨੂੰ ਉਮੀਦ ਹੈ ਕਿ ਉਹਨਾਂ ਨੂੰ ਕਾਫੀ ਅੱਛੀ ਇਹ ਵੀਡੀਓ ਲੱਗੀ ਹੋਏਗੀ। ਸੋ ਐਂਡ ਵਿੱਚ ਕੀ ਤੁਸੀਂ ਮੈਸੇਜ, ਕੀ ਸੁਨੇਹਾ ਦਿਓਗੇ?
ਅਸੀਂ ਸੁਨੇਹਾ ਦਿੰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਅਸੀਂ KD World ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸੰਗਤਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਇਹ ਸਾਨੂੰ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਨੇ, ਸੰਗਤਾਂ ਦੇ ਨਾਲ ਸਾਡੇ ਵਿਚਾਰ ਸਾਂਝੇ ਕਰਾਉਂਦੇ ਨੇ। ਅਸੀਂ ਬਹੁਤ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਚਾਰ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਆਖਰ ਦੇ ਵਿੱਚ ਮੈਂ ਸਭ ਸੰਗਤਾਂ ਨੂੰ ਇਹੋ ਕਹਾਂਗਾ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ, ਉਹਨਾਂ ਦੀ ਬਾਣੀ ਪੜ੍ਹ ਕੇ ਉਸ ਤੇ ਅਮਲ ਕਰੋ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕੀ ਹੈ। ਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ਲੋਕ ਹੈ, ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਬਹੁਤ ਹੀ ਸੋਹਣੇ ਸੋਹਣੇ ਸ਼ਬਦ ਬੋਲਣ ਵਾਲੇ ਗਾਇਕ ਨੇ, ਕਥਾ ਪੜ੍ਹਨ ਵਾਲੇ ਬਹੁਤ ਸੋਹਣੇ ਸੋਹਣੇ ਗਾਇਕ ਨੇ। ਸਾਨੂੰ ਕੁਛ ਵੀ ਬੋਲਣਾ ਨਹੀਂ ਆਉਂਦਾ। ਜੇ ਸਾਡੇ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਸੰਗਤ ਬਖਸ਼ਣ ਯੋਗ ਹੈ। ਅਸੀਂ ਆਖਰ ਦੇ ਵਿੱਚ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਕਹਿੰਦੇ ਹਾਂ ਤੇ ਅਗਲੀ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਮਿਲਾਂਗੇ।
ਅ, ਸੋ ਇਹ ਸਨ ਸਾਡੇ ਅ, ਵੱਡੇ ਵੀਰ ਰਾਮ ਅ, ਸਿੰਘ ਚੁੰਬਰ ਜੀ, ਸੋ ਜਿਨ੍ਹਾਂ ਨੇ ਅ, ਦਿਲ ਦੀਆਂ ਗਹਿਰਾਈਆਂ ਤੋਂ ਦਰਸ਼ਕਾਂ ਦਾ ਧੰਨਵਾਦ ਵੀ ਕੀਤਾ ਔਰ ਸਾਰਿਆਂ ਦਰਸ਼ਕਾਂ ਨੂੰ ਗੁਰੂ ਚਰਨਾਂ ਦੇ ਨਾਲ ਲਗਾਇਆ ਔਰ ਸਾਖੀ ਵੀ ਆਪਾਂ ਸੁਣੀ ਅ, ਰਾਜਾ ਪੀਪਾ ਜੀ ਹੋਣਾ ਦੀ ਔਰ ਮਹਾਰਾਜ ਦੀ ਬਾਣੀ ਵੀ ਸੁਣੀ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਅਜੇ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।